SangrurTruckUnion 'ਚ ਵੱਡਾ ਹੰਗਾਮਾ ਹੋਇਆ ਹੈ। ਨਵੇਂ ਬਣੇ ਪ੍ਰਧਾਨ ਨੂੰ ਟਰੱਕ ਆਪਰੇਟਰਾਂ ਨੇ ਧੱਕੇ ਮਾਰ-ਮਾਰ ਬਾਹਰ ਕੱਢਿਆ ਹੈ। ਟਰੱਕ ਆਪਰੇਟਰਾਂ ਨੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਤੇ ਪ੍ਰਸ਼ਾਸਨ ਤੇ ਧੱਕਾ ਕਰਨ ਦੇ ਇਲਜ਼ਾਮ ਲਗਾਏ ਨੇ। ਕਿਹਾ ਕਿ ਧੱਕੇ ਦੇ ਨਾਲ ਉਹਨਾਂ ਦੇ ਉੱਤੇ ਪ੍ਰਧਾਨ ਥੋਪਿਆ ਜਾ ਰਿਹਾ ਹੈ। ਟਰੱਕ ਆਪਰੇਟਰਾਂ ਨੇ ਮਨਦੀਪ ਸਿੰਘ ਰੂਪਹੇੜੀ ਤੇ ਉਸਦੇ ਸਾਥੀਆਂ ਵੱਲੋਂ ਕੁੱਟਮਾਰ ਕਰਨ ਦੇ ਵੀ ਇਲਜ਼ਾਮ ਲਗਾਏ ਨੇ। ਟਰੱਕ ਆਪਰੇਟਰਾਂ ਦੀ ਦਲੀਲ ਹੈ ਕਿ ਮਨਦੀਪ ਸਿੰਘ ਰੂਪਹੇੜੀ, ਜੋ ਕਿ ਉਹਨਾਂ ਦਾ truckoperator ਵੀ ਨਹੀਂ ਹੈ, ਉਸਨੇ ਬਿਨਾਂ ਵੋਟਾਂ ਪਵਾਏ ਹੀ ਹਾਰ ਪਾ ਲਈ, ਜੋ ਉਹਨਾਂ ਨੂੰ ਮਨਜ਼ੂਰ ਨਹੀਂ। ਗੁੱਸੇ 'ਚ ਆਏ ਟਰੱਕ ਆਪਰੇਟਰਾਂ ਨੇ ਨਵੇਂ ਬਣੇ ਪ੍ਰਧਾਨ ਮਨਦੀਪ ਸਿੰਘ ਰੂਪਹੇੜੀ ਨੂੰ ਬਾਹਰ ਕੱਢ ਯੂਨੀਅਨ ਦੇ ਮੁੱਖ ਗੇਟ ਨੂੰ ਤਾਲਾ ਜੜ ਦਿੱਤਾ। ਉਹਨਾਂ ਦੀ ਦਲੀਲ ਹੈ ਕਿ ਉਹਨਾਂ ਨੂੰ ਪ੍ਰਧਾਨ ਮਨਜ਼ੂਰ ਨਹੀਂ, ਨਾ ਹੀ ਉਹਨਾਂ ਨੂੰ ਇੱਥੇ ਵੜਨ ਦਿੱਤਾ ਜਾਏਗਾ। ਉਹ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਨੇ ਕਿ ਪ੍ਰਸ਼ਾਸਨ ਵੋਟਾਂ ਪਵਾ ਕੇ ਉਹਨਾਂ ਦੇ ਪ੍ਰਧਾਨ ਦੀ ਨਿਯੁਕਤੀ ਕਰੇ। ਉਧਰ ਸੰਪਰਕ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਮਨਦੀਪ ਸਿੰਘ ਰੂਪਹੇੜੀ ਨੂੰ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਮੀਡੀਆ ਅੱਗੇ ਕੁਝ ਵੀ ਬੋਲਣ ਤੋਂ ਟਾਲਾ ਵੱਟ ਰਹੇ ਨੇ।
ਨਾਅਰੇਬਾਜ਼ੀ ਜੀ, ਇਹ ਸਾਡੇ ਜਿਹੜੇ ਹੁਣ ਐਮਐਲਏ ਨੇ ਮੌਕੇ ਤੇ ਹੁਣ ਇਸ ਟਾਈਮ ਨਰਿੰਦਰ ਕੌਰ ਭਰਾਜ, ਇਹ ਸਾਡੇ ਨਾਲ ਧੱਕਾ ਕਰਾ ਰਹੀ ਹੈ। ਬੰਦਾ ਇਹਨਾਂ ਨੇ ਘੱਲਤਾ, ਜਿਹੜਾ ਬੰਦਾ ਸਾਡੇ ਇੱਥੇ ਆਪਰੇਟਰ ਨਹੀਂ ਹੈ, ਉਹ ਬੰਦੇ ਨੂੰ ਇਹਨਾਂ ਨੇ ਆ ਕੇ ਮਤਲਬ ਪਹਿਲਾਂ ਤਾਂ ਮੈਂਬਰ ਬਣਾਉਣਾ ਚਾਹਿਆ, ਅਸੀਂ ਮੈਂਬਰ ਨਹੀਂ ਹੁਣ ਮੰਨਿਆ, ਭਜਾਤਾ।
ਹੂੰ
ਹੁਣ ਅੱਜ ਉਹ ਕੁਰਸੀ ਤੇ ਬਿਠਾਉਣ ਵਾਸਤੇ ਆਏ ਸੀ, ਸਾਨੂੰ ਫੇਰ ਵੀ ਧੱਕੇ ਮਾਰ ਕੇ ਭਜਾਤਾ।
ਹੂੰ
ਕੋਈ ਚੀਜ਼ ਨੂੰ ਮੰਨਦੇ ਨਹੀਂ। ਕੱਲ੍ਹ ਨੂੰ ਕੋਈ ਪ੍ਰਸ਼ਾਸਨ ਆ ਕੇ ਸਾਡੇ ਨਾਲ ਇੱਥੇ ਧੱਕੇਸ਼ਾਹੀ ਕਰਦਾ, ਸਾਨੂੰ ਮਾਰ ਕੇ ਤਾਂ ਗਾਹਾਂ ਲੰਘ ਜੇ, ਪਰ ਅਸੀਂ ਹੁਣ ਉਹ ਕੰਮ ਨਹੀਂ ਹੋਣ ਦਿੰਦੇ।
ਹੂੰ ਹੂੰ ਠੀਕ ਹੈ।
ਮਰੇ ਤਾਂ ਪਹਿਲਾਂ ਹੀ ਹੋਇਆ ਹੈ।
ਤੇ ਹੁਣ ਜਿੰਦਾ ਲਗਾ ਦਿੱਤਾ ਗਿਆ ਗੇਟ ਨੂੰ, ਕੀ ਕਿਸੇ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ?
ਨਹੀਂ, ਸਾਡਾ ਕੋਈ ਭਰਾ ਭੈਣ ਭਰਾ ਸਾਡਾ ਜਿਹੜਾ ਆਪਦਾ ਉਹ ਤਾਂ ਆ ਸਕਦਾ, ਪਰ ਇਹਨਾਂ ਨੂੰ ਜਿਹੜਾ ਸਾਡੇ ਖਿਲਾਫ ਆ ਉਹਨੂੰ ਨਹੀਂ ਅਸੀਂ ਆਉਣ ਦਿੰਦੇ।
ਹੂੰ ਹੂੰ
ਜਿਹੜਾ ਸਾਡੇ ਖਿਲਾਫ ਆ, ਸਾਡੇ ਜਿਹੜੇ ਆਪਰੇਟਰ ਨੇ ਉਹ ਸਾਡੇ ਆ ਜਾ ਸਕਦੇ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ, ਇਹਦੇ ਵਿੱਚ ਸਾਡੀਆਂ ਵੋਟਾਂ ਪਾਈਆਂ ਜਾਣ, ਸਾਡੀਆਂ ਵੋਟਾਂ ਪਾਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਕੀ ਮਸਲਾ, ਕਿਹਦੇ ਖਿਲਾਫ ਨਾਅਰੇਬਾਜ਼ੀ ਤੇ ਕੀ ਗੱਲਬਾਤ?
ਅਸੀਂ ਆਮ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਲਗਾ ਰਹੇ ਹਾਂ ਜੀ। ਉਹਨਾਂ ਨੇ ਧੱਕੇ ਨਾਲ ਸਾਡੇ ਅੱਜ ਪ੍ਰਧਾਨ ਜੋ ਥੋਪਿਆ ਹੈ, ਅਸੀਂ ਉਹਨੂੰ ਨਹੀਂ ਮੰਨਦੇ। ਪਹਿਲਾਂ ਕਾਂਗਰਸ ਦੇ ਦੌਰ 'ਚ ਵੀ ਵਿਜੇਂਦਰ ਸਿੰਗਲਾ ਨੇ ਪ੍ਰਧਾਨ ਥੋਪੇ ਤੀ, ਉਹ ਅੱਜ ਦੇਖ ਲਓ ਜੀ ਕਿੱਥੇ ਨੇ, ਉਹ ਤੁਹਾਨੂੰ ਦਿਖਦੇ ਨੇ ਕਿਤੇ? ਐਤਕੀ ਅਸੀਂ ਇਹਨਾਂ ਨੂੰ ਬਣਾਇਆ ਤੀ, ਆਮ ਪਾਰਟੀ ਨੂੰ ਲੋਕਾਂ ਨੇ ਚੁਣਿਆ ਤੀ ਵੀ ਸਾਡਾ ਕੁਝ ਫਾਇਦਾ ਕਰਨਗੇ, ਪਰ ਨਹੀਂ, ਸਾਡੇ ਨਾਲ ਉਦੋਂ ਵੀ ਮਾੜਾ ਵਿਵਹਾਰ ਕਰ ਰਹੇ ਨੇ। ਆਉਂਦੇ ਸਮੇਂ 'ਚ ਤੁਹਾਨੂੰ ਨਰਿੰਦਰ ਕੌਰ ਭਰਾਜ ਵੀ ਨਹੀਂ ਦਿਖੇਗੀ, ਕਿਉਂਕਿ ਸਾਡੇ ਲੋਕਾਂ ਦਾ ਇਕੱਠ ਹੈ। ਘੱਟ ਤੋਂ ਘੱਟ 20-25 ਹਜ਼ਾਰ ਵੋਟ ਸਾਡੇ ਯੂਨੀਅਨ ਦੇ ਅਦਾਰੇ 'ਚ ਆਉਂਦੀ ਹੈ, ਜੋ ਕਿ ਉਹਦੇ ਬਿਲਕੁਲ ਖਿਲਾਫ ਹਾਂ ਅਸੀਂ। ਸਾਨੂੰ ਉਹ ਮਾਰ ਕੇ ਤਾਂ ਅੰਦਰ ਕਿਸੇ ਨੂੰ ਚੁਣ ਕੇ ਭੇਜ ਸਕਦੇ ਨੇ, ਪਰ ਅਸੀਂ ਕਿਸੇ ਨੂੰ ਨਹੀਂ ਮੰਨਦੇ। ਸਾਡੀ ਇਲੈਕਸ਼ਨ ਕਰਾਵੇ, ਬੱਲੇ ਬੱਲੇ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ, ਨਹੀਂ ਅਸੀਂ ਮਰੇ ਪਿਆ, ਸਾਨੂੰ ਹੋਰ ਮਾਰ ਕੇ ਨਾ ਅੰਦਰ ਜਾਣਾ ਜਾ ਸਕਦੇ।
ਕੀ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ ਧੱਕੇਸ਼ਾਹੀ ਤੇ ਕਿਹਨੂੰ ਪ੍ਰਧਾਨ ਬਣਾਇਆ ਜਾ ਰਿਹਾ?
ਨਰਿੰਦਰ ਕੌਰ ਭਰਾਜ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ। ਜੋ ਰੂਪਾ ਹੇੜੀ ਦਾ ਬੰਦਾ ਹੈ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਜੀ। ਉਹ ਸਾਡੇ ਏਰੀਏ ਦਾ ਵੀ ਨਹੀਂ, ਬਲਕਿ ਅਸੀਂ ਜਾਣਦੇ ਵੀ ਨਹੀਂ ਜਿਹਨੂੰ ਬਣਾਤਾ ਜੀ। ਉਹਨੂੰ ਅਸੀਂ ਨਹੀਂ ਚਾਹੁੰਦੇ ਜੀ। ਉਹਦੇ ਲਵੇ ਕੋਈ ਗੱਡੀ ਨਹੀਂ, ਕੋਈ ਅਧਿਕਾਰ ਨਹੀਂ, ਸਰਕਾਰ ਦਾ ਵੀ ਅਧਿਕਾਰ ਨਹੀਂ ਬਣਦਾ ਜੀ। ਪ੍ਰਾਈਵੇਟ ਅਦਾਰਾ ਇਹ, ਕੋਈ ਸਰਕਾਰੀ ਅਦਾਰਾ ਤਾਂ ਹੈ ਨਹੀਂ। ਇਹ ਸਾਡਾ ਆਪਦਾ ਅਦਾਰਾ ਹੈ, ਆਪਦਾ ਭਾਈਚਾਰਾ ਹੈ। ਇਹ ਤੇ ਵੀ ਸਾਨੂੰ ਕੋਈ ਸਰਕਾਰੀ ਫੰਡ ਨਹੀਂ ਆਉਂਦਾ ਵੀ ਅਸੀਂ ਉਹਨਾਂ ਤੋਂ ਕੋਈ ਸਾਡੇ ਤੇ ਧੱਕੇ ਨਾਲ ਚੀਜ਼ ਥੋਪ ਰਹੇ ਨੇ। ਅਸੀਂ ਉਹਨਾਂ ਨੂੰ ਨਹੀਂ ਮੰਨਦੇ ਜੀ। ਸਾਨੂੰ ਮਾਰ ਕੇ ਲੰਘਦੇ ਨੇ, ਲੰਘ ਜਾਣ ਜੀ, ਪਰ ਅਸੀਂ ਨਹੀਂ ਮੰਨ ਸਕਦੇ।
ਕੁਮਾਰ।
ਸੰਜੇ, ਕੀ ਗੱਲਬਾਤ ਆ? ਤੁਸੀਂ ਕਾਫੀ ਲੰਮੇ ਸਮੇਂ ਤੋਂ ਟਰੱਕ ਯੂਨੀਅਨ ਦੇ ਨਾਲ ਜੁੜੇ ਹੋਏ ਹੋ, ਕੀ ਹੋਇਆ ਤੇ ਕਿਹਦੇ ਵੱਲੋਂ ਕੀ ਕਰਾਇਆ ਜਾ ਰਿਹਾ?
ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰਾ ਰਿਹਾ ਪੂਰਾ, ਜਿੰਨਾ ਕਹਿ ਦੋ। ਅਸੀਂ ਚਾਹੁੰਦੇ ਨਹੀਂ, ਪਰ ਉਹਨਾਂ ਦਾ ਧੱਕਾ ਕਿਸੇ ਵੀ ਤਰੀਕੇ ਨਹੀਂ ਕਬੂਲ ਹੋਣ ਦੇਵਾਂਗੇ। ਪ੍ਰਧਾਨ ਉਹਨਾਂ ਨੇ ਹਾਰ ਪਾ ਲਏ ਸੀਗੇ, ਅਸੀਂ ਵਿਰੋਧ ਕਰਕੇ ਬਾਹਰ ਕੱਢਤੇ। ਮਤਲਬ ਸਾਡੇ ਨਾਲ ਹੱਥੋਂ ਪਾਈ ਵੀ ਕੀਤੀ ਆ, ਮਤਲਬ ਮੇਰੇ ਨਾਲ ਫੁੱਲ ਕੀਤੀ ਹੈ। ਇੱਕ ਇੱਥੇ ਮਿੱਠੂ ਆ ਜੱਠਿਆਂ ਦਾ, ਉਹਦੇ ਨਾਲ ਧੱਕਾ ਕੀਤਾ, ਉਹਦਾ ਗਲਾ ਘੋਟ ਲਿਆ ਸੀ। ਮਤਲਬ ਉਹ ਗੁੰਡੇ ਲੈ ਕੇ ਆਏ ਤੇ ਮਤਲਬ ਮਾਰਨ ਵਾਸਤੇ ਗੁੰਡੇ ਲੈ ਕੇ ਆਏ ਸੀਗੇ। ਮਤਲਬ ਤੁਸੀਂ ਇਹ ਸਮਝ ਲਓ ਕਿ ਇੱਕ ਮਤਲਬ ਉਹ ਮਰਿਆ ਨਹੀਂ ਬੰਦਾ, ਇੱਥੇ ਹਾਜ਼ਰ ਆ ਇਸ ਟਾਈਮ। ਜਿੰਨਾ ਕਹਿ ਦੋ ਸਾਨੂੰ ਇਹ ਧਮਕੀ ਦੇ ਕੇ ਗਏ, ਅਸੀਂ ਫੇਰ ਆਉਂਦੇ ਆ। ਹਵਾਬਾਜੀ ਸਾਡੇ ਤੇ ਇੰਨੀ ਹੋ ਜਾਂਦੀ ਹੈ।
ਕਿਹਦੇ ਵੱਲੋਂ ਕੀਤੀ ਗਈ ਹੈ?
ਇਹ ਮਤਲਬ ਪ੍ਰਸ਼ਾਸਨ ਹੈ, ਭਰਾ ਆ, ਮਤਲਬ ਇਹ ਸਾਡੇ ਤੇ ਥੋਪ ਰਹੀ ਆ ਧੱਕਾ।